ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਬਣਾਈ ਹੈਗੀ biriany, ਸਬਜ਼ੀਆਂ ਵਾਲੀ biriany ਪਈ ਹੈ, ਵੈਜ biriany ਆ, ਸਬਜ਼ੀਆਂ ਪਾਈਆਂ ਨੇ, ਬਹੁਤ ਟੇਸਟੀ ਬਣੀ ਹੈ। ਇਕੱਲੇ ਇਕੱਲੇ ਬਿਲਕੁਲ ਚਾਵਲ ਨੇ, ਦੇਖੋ ਬਹੁਤ ਸੋਹਣੀ ਬਣੀ ਹੈ। ਪਰ ਤੁਸੀਂ ਕੀ ਕੀ ਸਮਾਨ ਲਿਆ ਤੇ ਕਿੱਦਾਂ ਕਿੱਦਾਂ ਬਣਾਈ ਹੈਗੀ ਆ, ਵੀਡੀਓ ਅੰਤ ਤੱਕ ਜ਼ਰੂਰ ਦੇਖਿਓ ਪਲੀਜ਼। ਸਭ ਤੋਂ ਪਹਿਲਾਂ ਇੱਕ ਕੱਪ ਚਾਵਲ ਲੈਣੇ ਮੈਂ, ਇਹਨਾਂ ਨੂੰ ਆਪਾਂ ਭਿਉਂ ਦਾਂਗੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਪਾਣੀ ਧੋ ਕੇ ਇਹਨੂੰ ਭਿਉਂ ਦੇਣਾ ਹੈਗਾ, ਬਿਲਕੁਲ ਸਾਰਾ ਵਾਈਟ ਜਿਹਾ ਪਾਣੀ ਨਿਕਲ ਜੂ। ਚੰਗੀ ਤਰ੍ਹਾਂ ਧੋ ਲੈਣਾ ਕਿੰਨੇ ਪਾਣੀਆਂ 'ਚ, ਫਿਰ ਭਿਉਂ ਦੇਣਾ ਇਹਨੂੰ। ਧੋਂਗੀ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਧੋ ਕੇ, ਦੇਖੋ ਮੈਂ ਭਿਉਂ ਦੂੰਗੀ ਉਹਨਾਂ ਨੂੰ, ਢੱਕ ਕੇ ਰੱਖ ਦੂੰਗੀ। ਕਿੰਨੇ ਵਾਰੀ ਪਾਣੀ ਧੋ ਲਿਆ ਇਹਨੂੰ ਮੈਂ। ਹੁਣ ਆਹ ਕੱਟੀਆਂ ਹੈਗੀਆਂ ਸਬਜ਼ੀਆਂ ਮੈਂ, ਇੱਕ ਗੋਭੀ ਆ, ਸ਼ਿਮਲਾ ਮਿਰਚ ਔਰ ਹੈਗੀਆਂ ਫਰੈਂਚ ਬੀਨਸ ਨੇ, ਫਲੀਆਂ ਜਿਹੜੀਆਂ ਆਉਂਦੀਆਂ ਨੇ, ਥੋੜ੍ਹੀ ਜਿਹੀ ਫਲੀਆਂ, ਥੋੜ੍ਹੀ ਸ਼ਿਮਲਾ ਮਿਰਚ ਆ ਅਤੇ ਥੋੜ੍ਹੀ ਜਿਹੀ ਗੋਭੀ ਕੱਟੀ ਆ ਮੈਂ। ਬਾਕੀ ਤੁਸੀਂ ਹੋਰ ਜਿਹੜੀਆਂ ਆਪਣੀ ਹਿਸਾਬ ਨਾਲ ਸਬਜ਼ੀਆਂ ਪਾ ਸਕਦੇ, ਜਿਹੜੀਆਂ ਮਰਜ਼ੀ ਹੋਰ ਸਬਜ਼ੀਆਂ ਤੁਹਾਨੂੰ ਚੰਗੀਆਂ ਲੱਗਣ ਤੁਸੀਂ ਪਾ ਸਕਦੇ ਆ। ਫਿਰ ਨਮਕ, ਮਿਰਚ ਪਾਈ ਹੈ, ਥੋੜ੍ਹੀ ਮਿਰਚ ਪਾਉਂਗੀ, ਥੋੜ੍ਹੀ ਜਿਹੀ ਹਲਦੀ ਪਾਉਂਗੀ। ਮਸਾਲਾ ਵਗੈਰਾ ਤੁਸੀਂ ਹੋਰ ਵੀ ਕੁਛ ਪਾ ਸਕਦੇ ਹੋ, ਹਰੀਆਂ ਮਿਰਚਾਂ ਪਾਈਆਂ ਨੇ, ਬਹੁਤ ਕੁਛ ਨਹੀਂ ਪਾਇਆ ਮੈਂ। ਚ ਪਾਉਂਗੀ ਦਹੀਂ। ਦਹੀਂ ਪਾ ਕੇ ਸਬਜ਼ੀਆਂ ਨੂੰ ਮੈਰੀਨੇਟ ਕਰਕੇ ਰੱਖ ਦੇਣਾ ਆਪਾਂ ਨੇ, ਇੱਕ ਪਾਸੇ ਰੱਖ ਦਾਂਗੇ ਢੱਕ ਕੇ ਥੋੜ੍ਹੀ ਦੇਰ ਲਈ। ਉਸ ਤੋਂ ਆਪਾਂ ਅਗਲੇ ਪ੍ਰੋਸੈਸ ਚੱਲਦੇ ਹਾਂ, ਅਗਲੇ ਅੱਗੇ ਕੀ ਕਰਨਾ ਆਪਾਂ, ਠੀਕ ਹੈ। ਇਹਨੂੰ ਰੱਖਦਾ ਢੱਕ ਕੇ ਆਪਾਂ ਨੇ। ਹੁਣ ਹੁਣ ਆਪਾਂ ਜਿਹੜੇ ਚਾਵਲ ਨੇ ਇਹਨਾਂ ਨੂੰ ਉਬਾਲਣੇ ਧਰਨੇ ਆ। ਪਾਣੀ ਪਾਇਆ ਮੈਂ ਕੜਾਹੀ ਦੇ ਵਿੱਚ, ਪਾ ਲਿਆ ਪਾਣੀ। ਪਾਣੀ ਖੁੱਲ੍ਹਾ ਪਾਉਣਾ ਵਿੱਚ ਬਹੁਤ ਸਾਰਾ, ਪਾਣੀ ਥੋੜ੍ਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਜਿਹੜੇ ਚਾਵਲ ਉਬਾਲ ਕੇ ਪਾਣੀ ਕੱਢ ਦਿੰਦੇ, ਚਾਵਲ ਇਕੱਲੇ ਇਕੱਲੇ ਬਣ ਜਾਣੇ ਬਿਲਕੁਲ ਆਪਣੇ। 'ਚ ਨਮਕ ਨਮਕ ਥੋੜ੍ਹਾ ਜ਼ਿਆਦਾ ਮਾਤਰਾ 'ਚ ਪਾਉਣਾ ਆਪਾਂ ਨੇ, ਕਿਉਂਕਿ ਸਾਰਾ ਪਾਣੀ ਬਾਅਦ 'ਚ ਕੱਢ ਦਿੰਦੇ ਚਾਵਲਾਂ ਥੋੜ੍ਹਾ ਨਮਕ ਰਹਿ ਜੂਗਾ ਫਿਰ। ਜੇ ਪਹਿਲਾਂ ਹੀ ਘੱਟ ਪਾਇਆ ਤਾਂ ਬਹੁਤ ਚਾਵਲ ਫਿੱਕੇ ਰਹਿ ਜਾਣਗੇ, ਇਸ ਕਰਕੇ ਜ਼ਿਆਦਾ ਪਾਉਣਾ ਆ। ਛੋਟੀ ਇਲਾਇਚੀ ਪਾਈ ਆ ਥੋੜ੍ਹੀਆਂ, ਦੋ ਪਾਈਆਂ ਛੋਟੀਆਂ ਇਲਾਇਚੀਆਂ। ਇਹ ਪਾਇਆ ਮੈਂ ਤੇਲ, ਰਿਫਾਇੰਡ ਆਇਲ ਪਾ ਲਓ, ਜਿਹੜਾ ਮਰਜ਼ੀ ਤੇਲ ਪਾ ਲਓ, ਥੋੜ੍ਹਾ ਜਿਹਾ ਤੇਲ ਪਾਇਆ ਇਹਦੇ ਵਿੱਚ, ਤਿੰਨ ਚਾਰ ਚਾਰ ਚਮਚ ਪਾ ਦੇ ਟੀਸਪੂਨ ਮੈਂ। ਇਹ 'ਚ ਮੈਂ ਹੁਣ ਪਾ ਦੂੰਗੀ ਚਾਵਲ। ਥੋੜ੍ਹਾ ਜਿਹਾ ਪਾਣੀ ਰਿੱਝ ਗਿਆ, ਧੋਤੇ ਹੋਏ ਚਾਵਲ ਹੈਗੇ, ਇਹਨਾਂ ਨੂੰ ਵਿੱਚ ਪਾ ਦੇਣਾ ਆਪਾਂ ਨੇ ਇਹਦੇ। ਬਹੁਤ ਜ਼ਿਆਦਾ ਨਹੀਂ ਪਕਾਉਣੇ, ਬਸ ਥੋੜ੍ਹੇ ਜਿਹੇ ਪਕਾਉਣੇ ਆ, ਸੱਠ ਪਰਸੈਂਟ ਪਕਾ ਲਓ ਤੁਸੀਂ, ਬਾਅਦ 'ਚ ਪੱਕ ਜਾਂਦੇ ਬਾਕੀ ਦੇ। ਇਹ ਮੈਂ ਦੁੱਧ ਲਿਆ, ਅੱਧੀ ਕੌਲੀ ਦੁੱਧ ਦੀ ਲੈ ਕੇ ਮੈਂ ਕੇਸਰ ਭਿਉਂ ਕੇ ਰੱਖਿਆ ਆ। ਦੁੱਧ ਵਿੱਚ ਕੇਸਰ ਭਿਉਂ ਕੇ ਰੱਖਿਆ, ਥੋੜ੍ਹੇ ਜਿਹੇ ਕੇਸਰ ਦੀਆਂ ਲੈ ਕੇ ਤਾਰਾਂ ਜਿਹੀਆਂ ਭਿਉਂਤੀਆਂ। ਹੁਣ ਚਾਵਲ ਦੇਖੋ ਆਪਣੇ ਤਕਰੀਬਨ ਹੋ ਗਏ ਆ, ਭੁੰਨ ਲੈਣੇ ਆਪਾਂ ਨੂੰ ਛਾਣ ਕੇ, ਪਾਣੀ ਵਿੱਚੋਂ ਕੱਢਤਾ। ਹੁਣ ਆਪਾਂ ਕੜਾਹੀ ਹੋਈ ਵਾਲੀ ਧੋ ਲਈ ਆ, ਦੁਬਾਰਾ ਧੋ ਕੇ ਉਹ 'ਚ ਪਾਇਆ ਵਾ, ਕਿਉਂਕਿ ਜੇ ਆਪਾਂ ਉਹਦੇ ਪਾਣੀ ਤੇ ਕੜਾਹੀ ਦੇ ਵਿੱਚ ਫਿਰ ਜਲ ਜਾਂਦੀ ਕੜਾਹੀ, ਤਾਂ ਕਰਕੇ। ਇਹ 'ਚ ਆਪਾਂ ਹੁਣ ਪਾਤੇ ਪਿਆਜ਼, ਇਹ ਲੰਬੇ ਲੰਬੇ ਕੱਟੇ ਹੋਏ ਪਿਆਜ਼ ਨੇ, ਬਿਲਕੁਲ ਬਰੀਕ ਪਿਆਜ਼ ਲੰਬੇ ਕੱਟਣੇ। ਇਹਨਾਂ ਨੂੰ ਆਪਾਂ ਇਹਨੂੰ ਬਰਾਊਨ ਕਰ ਲੈਣਾ ਆ ਪਿਆਜ਼ਾਂ ਨੂੰ। biriany ਦੇ ਵਿੱਚ ਪਾਉਣ ਲਈ ਇਹੀ ਸਪੈਸ਼ਲ ਚੀਜ਼ ਹੁੰਦੀ ਜਿਹੜੀ ਜ਼ਰੂਰ biriany ਲਈ ਵਿੱਚ ਬਹੁਤ ਜ਼ਰੂਰੀ ਆ। ਪਿਆਜ਼ ਦੇਖੋ ਬਰਾਊਨ ਹੋ ਚੱਲੇ ਆ ਕਾਫੀ। ਹੁਣ ਪਿਆਜ਼ ਆਪਾਂ ਕੱਢ ਲੈਣੇ ਵਿੱਚੋਂ।
ਗੈਸ ਕਰਤੀ ਬੰਦ ਮੈਂ, ਕਿਉਂਕਿ ਬਹੁਤ ਜਲਦ ਜਲ ਨਾ ਜਾਣ। ਹੁਣ ਇਹਨੂੰ ਕੱਢ ਲੂੰਗੀ, ਵਿੱਚ ਅੱਧੇ ਕੱਢ ਲੈਣੇ, ਅੱਧੇ ਮੈਂ ਵਿੱਚ ਰਹਿਣ ਦੇਣੇ ਆ ਇਹਦੇ। ਤੇਲ ਕਾਫੀ ਪਾਇਆ, ਤੇਲ ਥੋੜ੍ਹਾ ਜਿਹਾ ਕੱਢ ਦੂੰ ਕਿਉਂਕਿ ਪਹਿਲਾਂ ਜ਼ਿਆਦਾ ਤੇਲ ਪਾਇਆ ਸੀ ਨਾ ਮੈਂ। ਪਿਆਜ਼ ਬਰਾਊਨ ਕਰਨੀ, ਥੋੜ੍ਹਾ ਜਿਹਾ ਤੇਲ ਕੱਢ ਕੇ ਥੋੜ੍ਹਾ ਬਾਕੀ 'ਚ ਆਪਾਂ ਬਣਾਵਾਂਗੇ biriany. ਹੁਣ ਇਹ 'ਚ ਪਾਤੀ ਸਬਜ਼ੀਆਂ ਜਿਹੜੀ ਮੈਰੀਨੇਟ ਕੀ ਸਬਜ਼ੀਆਂ ਨੇ ਵਿੱਚ ਪਾ ਦੇਣੀਆਂ ਇਹਦੇ। ਮੈਰੀਨੇਟ ਕਰਕੇ ਰੱਖੀਆਂ ਜਿਹੜੀਆਂ ਸਬਜ਼ੀਆਂ ਸਾਰੀਆਂ ਵਿੱਚ ਪਾਤੀਆਂ ਇਹਦੇ। ਇਹ ਥੋੜ੍ਹੀਆਂ ਜਿਹੀਆਂ ਪਕਾ ਲੈਣੀਆਂ, ਲੂਣ ਮਿਰਚ ਹਲਦੀ ਵਗੈਰਾ ਪਾਈ ਹੋਈ ਆ ਆਪਾਂ ਨੇ ਇਹਦੇ। ਥੋੜ੍ਹੀਆਂ ਜਿਹੀਆਂ ਪਕਾਉਣੀਆਂ ਨੇ ਇਹ ਆਪਾਂ ਨੇ, ਬਹੁਤ ਜ਼ਿਆਦਾ ਨਹੀਂ ਪਕਾਉਣੀਆਂ ਹੈਗੀਆਂ। ਥੋੜ੍ਹੀਆਂ ਜਿਹੀਆਂ ਹਿਲਾ ਕੇ ਥੋੜ੍ਹੇ ਮਟਰ ਵੀ ਪਾਤੇ ਵਿੱਚ, ਢੱਕ ਕੇ ਥੋੜ੍ਹੀਆਂ ਜਿਹੀਆਂ ਪਕਾ ਲੂੰਗੀ ਇਹਨੂੰ, ਬਹੁਤ ਜ਼ਿਆਦਾ ਨਹੀਂ ਪਕਾਉਣੀ ਕਿ ਬਾਅਦ 'ਚ ਵੀ ਪੱਕਣੀਆਂ ਚਾਵਲਾਂ ਨਾਲ ਇਹ, ਤਾਂ ਕਰਕੇ। ਮੈਂ ਥੱਲੇ ਨੂੰ ਥੱਲੇ ਚੰਗੀ ਤਰ੍ਹਾਂ ਲੇਅਰ ਜਿਹੀ ਬਣਾ ਦੇਣੀ ਹੇਠਾਂ ਇਹਦੀ, ਤੇ ਉੱਪਰ ਪਾ ਦੂੰਗੀ ਮੈਂ ਚਾਵਲ ਸਾਰੇ ਜਿਹੜੇ ਆਪਾਂ ਨੇ ਬੋਇਲ ਕਰਕੇ ਰੱਖੇ ਹੋਏ ਆ। ਪੂਰੀ ਤਰ੍ਹਾਂ ਨਹੀਂ ਪਕਾਏ, ਥੋੜ੍ਹੇ ਪਕਾਏ ਹੋਏ ਆ ਇਹ। ਚੰਗੀ ਤਰ੍ਹਾਂ ਸਾਰੇ ਉੱਪਰ ਪਾਤੇ ਇਹਦੇ। ਇਹਦੇ ਉੱਪਰ ਚਾਵਲ ਵਿਛਾ ਦੂੰਗੀ ਚੰਗੀ ਤਰ੍ਹਾਂ ਮੈਂ ਸਾਰੇ। ਮਿਕਸ ਨਹੀਂ ਕਰਨਾ, ਬਸ ਚ ਮਿਲਾ ਦੇਣਾ, ਉੱਤੇ ਧਰ ਦੇਣਾ, ਵਿਛਾ ਦੇਣੀ ਆਪਾਂ। ਸਬਜ਼ੀ ਦੇ ਵਿੱਚ ਮਿਕਸ ਨਹੀਂ ਕਰਨਾ ਇਹਨਾਂ ਨੂੰ, ਇੱਦਾਂ ਹੀ ਰੱਖਣੇ ਆ ਬਸ ਇਹ। ਇਹਦੇ ਉੱਪਰ ਪਾ ਦੂੰਗੀ ਜਿਹੜੇ ਪਿਆਜ਼ ਨੇ ਆਪਾਂ ਨੇ ਕੀਤੇ ਹੋਏ, ਬਰਾਊਨ ਕੀਤੇ ਆ ਨਾ ਪਿਆਜ਼ ਸਾਰੇ, ਉਹ ਬਣਾ ਦਿੰਦੇ ਵਿੱਚ। ਦੁੱਧ ਜਿਹੜਾ ਕੇਸਰ ਵਾਲਾ ਦੁੱਧ ਆ ਵਿੱਚ ਪਾ ਦੂੰਗੀ ਥੋੜ੍ਹਾ ਜਿਹਾ ਸਾਰਾ ਇਹ ਪਾ ਕੇ ਵਿੱਚ, ਥੋੜ੍ਹਾ ਅੱਧੀ ਕੌਲੀ ਸੀ ਬਸ, ਬਹੁਤ ਜ਼ਿਆਦਾ ਨਹੀਂ ਸੀਗਾ। ਇਹਨਾਂ ਬਹੁਤ ਵਧੀਆ ਟੇਸਟ ਆਉਂਦਾ ਆ। ਅਤੇ ਥੋੜ੍ਹਾ ਦੇਸੀ ਘਿਓ ਪਾਉਂਗੀ ਇਹਦੇ ਉੱਪਰ ਮੈਂ। ਪਿਆਜ਼ ਜਿਹੜੇ ਬੱਚੇ ਸਾਰੇ ਪਾ ਦੂੰ, ਕਿਉਂਕਿ ਰੱਖ ਕੇ ਵੀ ਕੀ ਕਰਨੇ, ਮੈਂ ਸਾਰੇ ਪਿਆਜ਼ ਵਿੱਚ ਪਾਤੇ ਆ ਬੱਚੇ ਸੀ। ਉੱਪਰ ਪਾ ਦੂੰਗੀ ਦੇਸੀ ਘੀ ਦੇ ਥੋੜ੍ਹੇ ਚਮਚੇ ਪਾਉਂਗੀ ਦੇਸੀ ਘੀ ਦੇ ਮੈਂ ਇਹਦੇ ਉੱਪਰ ਉੱਦਾਂ ਹੀ। ਬਸ ਮਿਕਸ ਕੁਛ ਨਹੀਂ ਕਰਨਾ ਤੁਸੀਂ, ਇੱਦਾਂ ਹੀ ਪਕਾਉਣਾ ਹੈ ਇਹਨੂੰ, ਮਿਕਸ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਉੱਪਰ ਸਾਰਾ ਕੁਝ ਵਿਛਾ ਕੇ ਉੱਪਰ ਢੱਕ ਦੇਣਾ ਆਪਾਂ ਨੇ, ਹੌਲੀ ਹੌਲੀ ਬਣ ਜਾਣਾ ਇਹ। ਗੈਸ ਬਿਲਕੁਲ ਤੇਜ਼, ਇੱਕ ਵਾਰ ਤੇਜ਼ ਕਰਕੇ ਇਹਨੂੰ ਗਰਮ ਕਰ ਲੈਣਾ ਆ, ਉਸ ਤੋਂ ਬਾਅਦ ਗੈਸ ਘੱਟ ਕਰ ਦੇਣੀ ਬਿਲਕੁਲ। ਇੱਕ ਵਾਰੀ ਫੁੱਲ 'ਤੇ ਗੈਸ ਕਰਕੇ ਥੋੜ੍ਹਾ ਜਿਹਾ ਜਦੋਂ ਸੇਕ ਬਣ ਜਾਂਦਾ ਨਾ, ਇਹਦੇ ਵਿੱਚ ਹੀਟ ਜਿਹੀ ਬਣ ਜਾਏਗੀ, ਥੋੜ੍ਹੇ ਗਰਮ ਹੋ ਜਾਣ ਚੌਲ, ਫਿਰ ਆਪਾਂ ਇਹਨੂੰ ਬਿਲਕੁਲ ਗੈਸ ਘੱਟ ਕਰਤੀ। ਦੇਖੋ ਗੈਸ ਨੂੰ ਬਿਲਕੁਲ ਹੇਠਾਂ ਲਾਤੀ ਆ ਮੈਂ। ਥੋੜ੍ਹਾ ਜਿਹਾ ਪਾਣੀ ਵਿੱਚ ਜਿਹੜਾ ਚਾਵਲਾਂ ਵਾਲਾ ਪਾਣੀ ਕੱਢਿਆ ਸੀ ਨਾ, ਥੋੜ੍ਹਾ ਜਿਹਾ ਪਾਣੀ ਪਾਇਆ, ਬਹੁਤ ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਤਾ ਵਿੱਚ, ਕਿਉਂਕਿ ਚੌਲ ਥੱਲੇ ਨਾ ਲੱਗਣ ਤਾਂ ਕਰਕੇ। ਆਹ ਦੇਖੋ ਦਸ ਕੁ ਮਿੰਟ ਲਈ ਪਕਾਇਆ, ਦੇਖੋ ਚਾਵਲ ਬਹੁਤ ਸੋਹਣੇ ਬਣ ਗਏ ਆ, ਬਹੁਤ ਵਧੀਆ ਇਕੱਲੇ ਇਕੱਲੇ ਬਿਲਕੁਲ ਚਾਵਲ ਬਣੇ, ਬਹੁਤ ਟੇਸਟੀ ਬਣੇ ਨੇ, ਬਹੁਤ ਵਧੀਆ ਕਲਰ ਆਇਆ, ਇਕੱਲੇ ਇਕੱਲੇ ਰਾਈਸ ਬਣੇ। ਦੇਖੋ ਤੁਸੀਂ ਬਣਾਓ, ਹੁਣ ਤਜਰਬਾ ਜ਼ਰੂਰ ਦੱਸਿਆ ਕਿ ਤੁਹਾਡੇ ਕਿੱਦਾਂ ਦੇ ਬਣੇ। ਮਿਲਦੇ ਹਾਂ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਸਤਿ ਸ੍ਰੀ ਅਕਾਲ।